ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਥਾਣਾ ਧਾਰੀਵਾਲ ਦੀ ਪੁਲਿਸ ਨੇ ਇੱਕ ਨੌਜਵਾਨ, ਜਿਸ ਦਾ ਨਾਮ ਸਲਾਮਤ ਮਸੀਹ ਉਰਫ ਲੰਬੜ ਪੁੱਤਰ ਗੁਲਸ਼ਨ ਮਸੀਹ ਵਾਸੀ ਦੀਨਪੁਰ ਹੈ, ਪੰਜ ਗ੍ਰਾਮ ਹੀਰੋਇਨ ਸਮੇਤ ਇਸ ਨੌਜਵਾਨ ਨੂੰ ਫਲਾਈਓਵਰ ਰਣੀਆਂ ਦੇ ਕਰੀਬ ਤੋਂ ਗਸ਼ਤ ਦੌਰਾਨ ਕਾਬੂ ਕੀਤਾ ਹੈ। ਗੱਲਬਾਤ ਦੌਰਾਨ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਕਿਹਾ ਕਿ ਇਸ ਨੌਜਵਾਨ ਦੇ ਉੱਪਰ ਪਹਿਲਾਂ ਵੀ ਕਈ ਨਸ਼ਿਆਂ ਨਾਲ ਸੰਬੰਧਿਤ ਮਾਮਲੇ ਦਰਜ ਹਨ। ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਮਾਣਯੋਗ ਐਸਐਸਪੀ ਆਦਿੱਤਿਆ ਦੀਆਂ ਹਦਾਇਤਾਂ ਤੇ ਕਿਸੇ ਵੀ ਨਸ਼ਾ ਵੇਚਣ ਵਾਲੇ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ। ਉੱਥੇ ਹੀ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਇੱਕ ਹੋਰ ਮਾਮਲੇ ਦੇ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਥਾਣਾ ਧਾਰੀਵਾਲ ਦੀ ਪੁਲਿਸ ਨੇ ਇੱਕ ਠੱਗ ਟਰੈਵਲ ਏਜੰਟ ਨੂੰ ਵੀ ਕਾਬੂ ਕੀਤਾ ਹੈ, ਜਿਸ ਵੱਲੋਂ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਪਿੰਡ ਖੁੰਡਾ ਦੇ ਨਾਲ ਸੰਬੰਧਿਤ ਕਿਸੇ ਵਿਅਕਤੀ ਦੇ ਨਾਲ ਅ, ਧੋਖਾਧੜੀ ਵਿਦੇਸ਼ ਭੇਜਣ ਦੇ ਨਾਂ ਤੇ ਕੀਤੀ ਗਈ ਸੀ। ਗੱਲਬਾਤ ਦੌਰਾਨ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਇਹ ਸੰਜੇ ਤਲਵਾਰ ਨਾਂ ਦਾ ਵਿਅਕਤੀ ਹੈ, ਜਿਹੜਾ ਕਿ ਕਾਫੀ ਪਿਛਲੇ ਲੰਬੇ ਸਮੇਂ ਤੋਂ ਪੁਲਿਸ ਨੂੰ ਲੋੜੀਂਦਾ ਸੀ। ਇਸ ਨੂੰ ਵੀ ਧਾਰੀਵਾਲ ਪੁਲਿਸ ਨੇ ਲੰਬੀ ਜੱਦੋ-ਜਹਿਦ ਕਰਕੇ ਮੋਗਾ ਤੋਂ ਗ੍ਰਿਫਤਾਰ ਕੀਤਾ ਹੈ। ਸੋ ਇੱਕ ਵਾਰ ਫੇਰ ਦੱਸ ਦਈਏ ਕਿ ਇਹ ਠੱਗ ਟਰੈਵਲ ਏਜੰਟ ਸੰਜੇ ਤਲਵਾਰ ਇਸ ਦਾ ਨਾਮ ਦੱਸਿਆ ਜਾ ਰਿਹਾ ਵਾ, ਜਿਸ ਨੇ ਪਿੰਡ ਖੁੰਡਾ ਦੇ ਕਿਸੇ ਵਿਅਕਤੀ ਤੋਂ ਵਿਦੇਸ਼ ਭੇਜਣ ਦੇ ਨਾਂ ਤੇ ਚੌਦਾਂ ਲੱਖ ਰੁਪਏ ਦੀ ਠੱਗੀ ਮਾਰੀ ਸੀ। ਇਸ ਮਾਮਲੇ ਦੇ ਵਿੱਚ ਵੀ ਧਾਰੀਵਾਲ ਪੁਲਿਸ ਨੇ ਇਸ ਨੂੰ ਮੋਗਾ ਤੋਂ ਗ੍ਰਿਫਤਾਰ ਕੀਤਾ ਹੈ।
ਆਪਣੇ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਅਹ, ਨਸ਼ਾ ਜਿਹੜੀ ਤਸਕਰੀ ਕਰਦੇ ਨੇ, ਇਹਨਾਂ ਦੇ ਖਿਲਾਫ ਜਿਹੜੀ ਇੱਕ ਸਪੈਸ਼ਲ ਮੁਹਿੰਮ ਵਿੱਢੀ ਗਈ ਹੈ ਤੇ ਜਿਹਦੇ ਤਹਿਤ ਥਾਣਾ ਧਾਰੀਵਾਲ 'ਚ ਹੀ ਜਦੋਂ ਤੋਂ ਅਸੀਂ ਇੱਕ ਤਰੀਕ ਤੋਂ ਆਪਣੇ ਸ਼ੁਰੂ ਕੀਤਾ, ਉਦੋਂ ਸਰਚ ਆਪਰੇਸ਼ਨ ਕੀਤਾ ਸੀ। ਉਦੋਂ ਵੀ ਜਿਹੜੇ ਸੀਗੇ ਇੱਕ ਜਸਬੀਰ ਸਿੰਘ ਤੇ ਇੱਕ ਪ੍ਰੇਮ ਸੀ, ਦੋ ਸੀਗੇ। ਇਹਨਾਂ ਜਸਬੀਰ ਤੇ ਪਹਿਲਾਂ ਕਰੀਬ ਛੇ ਸੱਤ ਪਰਚੇ ਨੇ ਤੇ ਜਿਹੜਾ ਦੂਜਾ ਪ੍ਰੇਮ ਹੈ, ਉੱਤੇ ਦਸ ਪਰਚੇ ਸੀਗੇ ਐਨਡੀਪੀਐਸ ਦੇ। ਉਹਨਾਂ ਨੂੰ ਅਸੀਂ ਅ, ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਦੇ ਖਿਲਾਫ ਐਫ I R ਦਰਜ ਕੀਤੀ ਸੀ। ਉਸ ਤੋਂ ਬਾਅਦ ਛੇ ਤਰੀਕ ਨੂੰ ਅਸੀਂ ਇੱਕ ਸਾਡਾ ਐਨਡੀਪੀਐਸ ਦਾ ਪੁਰਾ- ਪੁਰਾਣਾ ਪੀਓ ਸੀਗਾ, ਉਹਨੂੰ ਅਰੈਸਟ ਕੀਤਾ ਗਿਆ ਤੇ ਕੱਲ ਜਿਹੜਾ ਵਾ ਸਾਡੇ ਇੱਥੇ ਲੰਬੜ ਇੱਕ ਹੈਗਾ ਆ ਸਲਾਮਤ ਮਸੀਹ, ਇਹਦੇ ਲੰਬੜ ਹੈ, ਉਹਦੇ ਖਿਲਾਫ ਕਰੀਬ ਪੰਦਰਾਂ ਮੁਕੱਦਮੇ ਦਰਜ ਨੇ। ਉਹਨੂੰ ਅਸੀਂ ਐਨਡੀਪੀਐਸ 'ਚ ਅਰੈਸਟ ਕੀਤਾ ਹੈ। ਉਹਦੇ ਕੋਲ ਕੱਲ ਪੰਜ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਬਾਕੀ ਸਾਡੀ ਉਹ ਚੱਲ ਰਹੀ ਹੈ ਪੁੱਛਗਿੱਛ, ਇਹ ਕਿੱਥੋਂ ਲਿਆਉਂਦਾ ਤੇ ਕਿੱਥੇ ਜਾ ਕੇ ਵੇਚਦਾ ਹੈ, ਉਹਦੀ ਤਫਤੀਸ਼ ਜਾਰੀ ਹੈ। ਇਹਦੇ ਤੇ ਪੰਦਰਾਂ ਪਰਚੇ ਦਰਜ ਨੇ ਜੀ ਐਨਡੀਪੀਐਸ ਤੇ। ਹਾਂਜੀ ਹਾਂਜੀ ਉਹਨਾਂ ਦੀ ਜੋ ਪੁੱਛਗਿੱਛ ਆਇਆ ਸੀ, ਉਹਦੇ ਉਹਦੇ ਜਿਹੜੀ ਉਹਦੇ ਤਹਿਤ ਜਿਹੜੀ ਵੀ ਅਗਲੀ ਹੈਗੀ ਹੈ ਸਾਡੀ ਕਾਰਵਾਈ ਚੱਲ ਰਹੀ ਹੈ। ਹਾਂਜੀ, ਇਹ ਆਪਣੇ ਸੰਜੇ ਤਲਵਾਰ ਹੈ ਜੀ, ਇਹਨੇ ਆਪਣਾ ਚੌਦਾਂ ਲੱਖ ਰੁਪਏ ਦੀ ਠੱਗੀ ਮਾਰੀ ਸੀ ਤੇ ਇਹਨੂੰ ਇਹ ਵੀ ਸਾਡੇ ਕ- ਕਾਫੀ ਦੇਰ ਤੋਂ ਬੱਚਾ ਚੱਲਿਆ ਆ ਰਿਹਾ ਪੁਲਿਸ ਦੀ ਗ੍ਰਿਫਤ ਤੋਂ। ਇਹਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਹੈ, ਮੋਗੇ ਤੋਂ ਗ੍ਰਿਫਤਾਰ ਕਰਕੇ ਲਿਆਂਦਾ।
ਇਹ ਹਾਂਜੀ, ਇਹ ਸਪੈਸ਼ਲ ਡਰਾਈਵ ਜਿਹੜੀ ਆ ਇਹ ਅ, ਜਾਰੀ ਰਹੇਗੀ ਜੀ। ਇਹ ਮਤਲਬ ਇਹ 'ਚ ਹੋਰ ਵੀ ਜਿਹੜੀ ਆ ਅਗਾਂਹ ਤੇਜ਼ੀ ਲਿਆਂਦੀ ਜਾਏਗੀ ਤੇ ਸਾਡੀ ਮਤਲਬ ਪੂਰੀ ਕੋਸ਼ਿਸ਼ ਹੈ ਜੀ ਕਿ ਜਿਹੜੇ ਵੀ ਨਸ਼ਾ ਤਸਕਰ ਨੇ, ਇਹਨਾਂ ਨੂੰ ਮਤਲਬ ਨੱਥ ਪਾਈ ਜਾਵੇ ਤੇ ਇਹਨਾਂ ਦੇ ਖਿਲਾਫ ਜੋ ਜੋ ਵੀ ਸਖਤ ਕਾਰਵਾਈ ਬਣਦੀ ਹੈ ਉਹਦੀ ਉਹ ਕੀਤੀ ਜਾਵੇ। ਪਬਲਿਕ ਨੂੰ ਤੇ ਜਿਹੜਾ ਦੇਖੋ ਮੈਸੇਜ ਬਾਰ-ਬਾਰ ਆਪਾਂ ਪਹਿਲਾਂ ਵੀ ਇਹੀ ਹੈ ਕਿ ਸਾਡੀ ਪੁਲਿਸ ਦਾ ਸਹਿਯੋਗ ਕੀਤਾ ਜਾਵੇ। ਪਬਲਿਕ ਦਾ ਸਹਿਯੋਗ ਜਿਹੜਾ ਵਾ ਉਹ ਮਤਲਬ ਬੜਾ ਜ਼ਰੂਰੀ ਹੈ ਜੀ। ਜੇ ਆਪਾਂ ਕਿਸੇ ਜਿਹੜੀ ਕੋਈ ਸਮਾਜ 'ਚ ਕੁਰਿਤੀਆਂ ਨੇ, ਉਹਨਾਂ ਦੇ ਅਸੀਂ ਕਾਰਵਾਈ ਕਰਨੀ ਆ ਜਾਂ ਉਹ ਕਰਦੇ ਆ, ਤਾਂ ਉਹਨਾਂ ਦਾ ਉਹਨਾਂ ਦੀ ਇਨਫੋਰਮੇਸ਼ਨ, ਉਹਨਾਂ ਦਾ ਸਹਿਯੋਗ ਸਾਨੂੰ ਚਾਹੀਦਾ ਹੈ ਤੇ ਅਪੀਲ ਹੈ ਕਿ ਸਾਨੂੰ ਸਹਿਯੋਗ ਕਰਨ। ਨਹੀਂ, ਬਿਨਾਂ ਨੰਬਰੀ ਤੋਂ ਤੇ ਜਦੋਂ ਵੀ ਸਾਡੀ ਸਪੈਸ਼ਲ ਨਾਕਾਬੰਦੀ ਲੱਗਦੀ ਹੈ, ਸਾਡਾ ਫੋਕਸ ਹੀ ਹੁੰਦਾ ਕਿ ਟ੍ਰਿਪਲ ਰਾਈਡਿੰਗ ਤੇ ਵਿਦਆਊਟ ਨੰਬਰ ਪਲੇਟ। ਦੂਜੇ ਤੇ ਚਲੋ ਅਸੀਂ ਘੱਟ ਵਾਰ ਫੋਕਸ ਹੈ ਵੀ ਇਹਨਾਂ ਦੇ ਇਹ ਦੋ ਚੀਜ਼ਾਂ ਸਾਡਾ ਫੋਕਸ ਹੁੰਦਾ ਜੀ। ਉਹਨਾਂ ਦੇ ਪ੍ਰੋਪਰ ਜਿਹੜਾ ਜਿਹਦੇ ਕੋਲ ਪੇਪਰ ਹੀ ਨਹੀਂ, ਉਹ ਤੇ ਆਪਣੇ ਥਾਣੇ ਲਿਆ ਕੇ ਬਾਉਂਡ ਕਰੀਦਾ ਜੀ। ਬਾਕੀ ਦੇ ਜੋ ਵੀ ਚਲਾਨ ਹੈ ਉਹ ਚਲਾਨ ਕਰੀਦੇ। ਨਹੀਂ, ਰੂਟੀਨ ਵਾਈਜ਼ ਕਿਉਂ ਅਹ, ਜਿਹੜੀ ਮਤਲਬ ਸਪੈਸ਼ਲ ਜੇ ਕੋਈ ਸਾਡੇ ਕੋਲ ਜਦੋਂ ਵੀ ਕੋਈ ਕੰਪਲੇਂਟ ਆਉਂਦੀ ਹੈ ਜੀ, ਜੋ ਅ, ਬਣਦੀ ਕਾਰਵਾਈ ਤੁਰੰਤ ਕਰਦੇ।